Anurag production ਤੇ Binder ਜਲਾਲ ਦੀ ਫਖਰੀਆ ਪੇਸ਼। ਸਤਿਕਾਰਯੋਗ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਫੇਸਬੁੱਕ ਫੈਮਿਲੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ Balvir Singh ਦਿਲਦਾਰ ਦੀਆਂ ਲਿਖੀਆਂ ਚਾਰ ਕੁ ਲਾਈਨਾਂ ਜੋ ਕਿ ਸਾਉਣ ਮਹੀਨੇ ਨੂੰ ਸਮਰਪਿਤ ਹੈ, ਤੁਹਾਡੇ ਰੂਬਰੂ ਕਰਨ ਲੱਗਿਆ। ਦੋਸਤੋ, ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਹੈ ਔਰ ਪੇਜ ਨੂੰ ਫਾਲੋ ਜ਼ਰੂਰ ਕਰਨਾ ਹੈ। ਸੋ ਮਿਹਰਬਾਨੀ। ਉਹ ਕਿੱਥੇ ਗਏ ਉਹ ਬੋਹੜ ਤੇ ਕਿੱਥੇ ਗਏ ਉਹ ਬੋਹੜ ਜਿਨ੍ਹਾਂ ਤੇ ਪੀਂਘਾਂ ਪੈਂਦੀਆਂ ਸੀ। ਕੁੜੀਆਂ ਚਿੜੀਆਂ ਰਲ ਮਿਲ ਕੇ ਫਿਰ ਛਾਵੇਂ ਬਹਿੰਦੀਆਂ ਸੀ। ਕੁੜੀਆਂ ਚਿੜੀਆਂ ਰਲ ਮਿਲ ਕੇ ਫਿਰ ਛਾਵੇਂ ਬਹਿੰਦੀਆਂ ਸੀ। ਸਾਉਣ ਮਹੀਨੇ ਲੱਗਦੀਆਂ ਤੀਆਂ ਰੰਗ ਨਿਆਰੇ ਸੀ। ਸਾਉਣ ਮਹੀਨੇ ਲੱਗਦੀਆਂ ਤੀਆਂ ਰੰਗ ਨਿਆਰੇ ਸੀ। ਗੀਤ, ਉਹ ਗੀਤ ਗਾਉਂਦੀਆਂ ਗਿੱਧਾ ਪਾ ਕੇ ਬੜੇ ਨਜ਼ਾਰੇ ਸੀ। ਬਈ ਗੀਤ ਗਾਉਂਦੀਆਂ ਗਿੱਧਾ ਪਾ ਕੇ ਬੜੇ ਨਜ਼ਾਰੇ ਸੀ। ਉਹ ਘਰ ਘਰ ਬਣਦੇ ਖੀਰਾਂ ਪੂੜੇ ਲੱਗਦੀਆਂ ਝੜੀਆਂ ਸੀ। ਬਈ ਘਰ ਘਰ ਬਣਦੇ ਖੀਰਾਂ ਪੂੜੇ ਲੱਗਦੀਆਂ ਝੜੀਆਂ ਸੀ। ਪੇਕਿਆਂ ਦੇ ਪਿੰਡ ਆ ਕੇ ਕੁੜੀਆਂ ਖੁਸ਼ ਵੀ ਬੜੀਆਂ ਸੀ। ਹਾਂ, ਪੇਕਿਆਂ ਦੇ ਪਿੰਡ ਆ ਕੇ ਕੁੜੀਆਂ ਖੁਸ਼ ਵੀ ਬੜੀਆਂ ਸੀ। ਉਹ ਨੱਚ ਨੱਚ ਕੇ ਮੋਰ ਖੇਤਾਂ ਵਿੱਚ ਪੈਲਾਂ ਪਾਉਂਦੇ ਸੀ। ਉਹ ਨੱਚ ਨੱਚ ਕੇ ਮੋਰ ਖੇਤਾਂ ਵਿੱਚ ਪੈਲਾਂ ਪਾਉਂਦੇ ਸੀ। ਸਹੁਰਿਆਂ ਦੇ ਪਿੰਡ ਗੱਭਰੂ ਤੀਆਂ ਵੇਖਣ ਆਉਂਦੇ ਸੀ। ਸਹੁਰਿਆਂ ਦੇ ਪਿੰਡ ਗੱਭਰੂ ਤੀਆਂ ਵੇਖਣ ਆਉਂਦੇ ਸੀ। ਹੱਥਾਂ ਵਿੱਚ ਮੋਬਾਈਲਾਂ ਨੇ ਹੁਣ ਸਭ ਕੁਝ ਖਾ ਛੱਡਿਆ। ਹੱਥਾਂ ਵਿੱਚ ਮੋਬਾਈਲਾਂ ਨੇ ਹੁਣ ਸਭ ਕੁਝ ਖਾ ਛੱਡਿਆ। ਸਭਨਾਂ ਨੂੰ ਦਿਲਦਾਰ ਕਸੂਤੇ ਰਾਹੇ ਪਾ ਛੱਡਿਆ। ਹਾਂ, ਸਭਨਾਂ ਨੂੰ ਦਿਲਦਾਰ ਕਸੂਤੇ ਰਾਹੇ ਪਾ ਛੱਡਿਆ।